ਅੱਜ ਮਾੜਾ ਜਿਹਾ ਹਿਸਾਬ ਨਾਲ ਵੋਟਾਂ ਮੇਰੀਆਂ ਜ਼ਿਆਦੇ ਨੇ।
ਇਹ ਵੀ ਗੱਲ।
ਪੀ ਲੈਣ ਤੋਂ ਪਾਣੀ ਪੂਣੀ, ਪਹਿਲਾਂ ਹੀ ਸਾਹ ਸੁੱਕ ਗਿਆ, ਹਜੇ ਤਾਂ ਮੈਂ ਮੰਗੇ ਵੀ ਨਹੀਂ ਸੂਟ। ਪੀ ਲਿਆ ਜੀ?
ਕਹਿੰਦੀ ਮੇਰੇ ਵਾਲੀਆਂ ਵੋਟਾਂ ਜ਼ਿਆਦਾ ਹੈ। ਮੈਂ ਕਿਹਾ ਮੇਰੇ ਲਈ ਤਾਂ ਕੱਲਾ ਰੂਪ ਹੀ ਵਾਧੂ ਆ ਗੋਪੀ ਭਾ। ਮੈਂ ਕਿਹਾ ਮੇਰੇ ਲਈ ਤਾਂ ਕੱਲਾ ਭਾਈ ਰੂਪ ਹੀ ਭਾਜੀ ਵਾਧੂ ਆ। ਕਹਿੰਦਾ ਭਾਜੀ ਟੈਨਸ਼ਨ ਨਾ ਲੈ, ਸ਼ਾਮ ਜਿਹੜੇ ਇੱਕ ਪੌਗਾ ਲਵਾ ਦੀ, ਵੇਖੀ ਖੇਡਦੇ ਖਿੱਲਰ ਦੇ। ਆ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀ।
ਆ ਬਾਬਾ।
ਹਾਸੀ ਮਜ਼ਾਕ ਹੈ ਨਾ ਜੀ, ਹੱਸਣ ਖੇਡਣ ਮਨ ਕਾ ਚਾਉ। ਹਾਂ, ਸੂਟ ਸਮਾ ਕੇ ਦੇਣਾ ਵੀ।
ਵੇ ਕਦੇ ਕਦਰ ਤਾਂ ਕਰ ਲੈ ਤੂੰ ਮੇਰੇ ਜਜ਼ਬਾਤਾਂ ਦੀ, ਵੇ ਮੈਂ ਪਤਨੀ ਆ ਤੇਰੀ ਤੇ ਮਾਂ ਤੇਰੇ ਜਵਾਕਾਂ ਦੀ, ਜਵਾਕਾਂ ਦੀ। ਵੇ ਕਦੇ ਕਦਰ ਤਾਂ ਕਰ ਲੈ ਤੂੰ ਮੇਰੇ ਜਜ਼ਬਾਤਾਂ ਦੀ, ਵੇ ਮੈਂ ਪਤਨੀ ਆ ਤੇਰੀ ਤੇ ਮਾਂ ਤੇਰੇ ਜਵਾਕਾਂ ਦੀ, ਜਵਾਕਾਂ ਦੀ। ਆ ਮੇਰੇ ਮੇਕਅਪ ਵਾਰੀ ਤੇਰੇ ਸਾਹ ਸੁੱਕ ਜਾਂਦੇ, ਵੇ ਮੇਰੇ ਮੇਕਅਪ ਵਾਰੀ ਤੇਰੇ ਸਾਹ ਸੁੱਕ ਜਾਂਦੇ। ਵੇ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਹੀ ਮੁੱਕ ਜਾਂਦੇ, ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਹੀ ਮੁੱਕ ਜਾਂਦੇ, ਆ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਹੀ ਮੁੱਕ ਜਾਂਦੇ।
ਕਹਿੰਦੀ ਮੇਰੇ ਸੂਟਾਂ ਬਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਅੱਗੋਂ ਬੰਦਾ ਪਤਾ ਕੀ ਕਹਿੰਦਾ? ਆ ਹਫਤੇ ਦੇ ਵਿੱਚ ਤਿੰਨ ਨਹੀਂ, ਹੁਣ ਮੈਂ ਦੱਸੂਗਾ ਵੀ ਕਿੰਨੇ ਲੈਣੀ ਹਫਤੇ ਦੇ ਵਿੱਚ। ਆ ਘਰ ਦੇ ਵਿੱਚ ਤੂੰ ਨਵਾਂ ਕਲੇਸ਼ ਜਾ ਪਾ ਕੇ ਬਹਿ ਜਾਵੀਂ, ਆ ਸੁਰਖੀ ਬਿੰਦੀ ਤੀਜੇ ਦਿਨੋਂ ਮੁਕਾ ਕੇ ਬਹਿ ਜਾਵੀਂ। ਹੁਣ ਤਾਂ ਉਹਦੀ ਪਤਾ ਲੱਗਦਾ ਜਦੋਂ ਉੱਥੇ ਖੜ ਜਾਂਦੀ ਹੈ ਕਿ ਸਲੂਨ ਜੇ ਤੇ ਉਹਦੀ ਕਹੂਗੇ ਇੰਨੇ ਪੈਸੇ ਸਕੈਨਰ ਤੇ ਕਰ ਲੱਗੀ ਆ, ਇੰਨੇ ਕ ਪੈਸੇ ਪਾ ਦੋ।
ਸ਼ੋ।
ਬਾਅਦ ਚ ਦੱਸਦੀ ਆ ਮੈਂ ਆਹ ਲਿਆਂਦਾ ਮੇਕਅਪ ਦਾ, ਮੈਂ ਆਹ ਲਿਆਂਦਾ, ਮੈਂ ਆਹ ਲਿਆਂਦਾ, ਫਾਇਦਾ ਕੀ ਉਹ ਫੇਰ ਚੌਂ ਜਾਂਦਾ। ਆ ਸੁਲੱਖਣ ਭਾਜੀ ਆਪਣਾ ਕੰਮ ਘੈਂਟ ਆ ਨਾ, ਸ਼ੁਕਰ ਆ ਵਾਹਿਗੁਰੂ ਦਾ ਆਪਾਂ ਨੂੰ ਬੰਦੇ ਬਣਾਇਆ ਮਾਲਕ ਨੇ, ਕਾਹੇ ਦੀ ਲੋੜ ਨਹੀਂ। ਆ ਮਾੜਾ ਜਿਹਾ ਪਾਣੀ ਜਾਂ ਮਾਰਾ ਵਾਲਾਂ ਦੋ ਕੁ ਇੱਧਰ ਨੂੰ ਦੋ ਕੁ ਇੱਧਰ ਨੂੰ ਖੜੇ ਹੋ ਜਾਂਦੇ, ਚੱਲ ਬਈ।
ਜੱਗੀ ਦਾ ਸਗੋਂ ਹੀ ਘੈਂਟ ਆ।
ਹਾਂ, ਇੱਧਰ ਜੱਗੀ ਨੂੰ ਲੋੜ ਹੀ ਨਹੀਂ ਕਾਹੇ ਦੀ। ਆਹ ਘਰ ਦੇ ਵਿੱਚ ਤੂੰ ਨਵਾਂ ਕਲੇਸ਼ ਜਾ ਪਾ ਕੇ ਬਹਿ ਜਾਵੇਂ, ਜਾ ਪਾ ਕੇ ਬਹਿ, ਆ ਸੁਰਖੀ ਬਿੰਦੀ ਤੀਜੇ ਦਿਨੋਂ ਮੁਕਾ ਕੇ ਬਹਿ ਜਾਵੇਂ।
ਆ ਘਰ ਦੇ ਵਿੱਚ ਤੂੰ ਨਵਾਂ ਕਲੇਸ਼ ਜਾ ਪਾ ਕੇ ਬਹਿ ਜਾਵੇਂ, ਆ ਸੁਰਖੀ ਬਿੰਦੀ ਤੀਜੇ ਦਿਨੋਂ ਮੁਕਾ ਕੇ ਬਹਿ ਜਾਵੇਂ, ਤੇ ਨਾਲੇ ਆਂਢ ਗਵਾਂਢ ਚ ਕੱਢਦੀ ਐ ਜਲੂਸ ਵਹਿਰਨੇ ਨੀ। ਆ ਪੱਤੀ ਰਾਮਪੁਰ ਵਿੱਚ ਕੱਢਦੀ ਐ ਜਲੂਸ ਵਹਿਰਨੇ ਨੀ। ਆ ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ, ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ, ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ।
ਵੇ ਤੇਰੇ ਨਾਲ ਮੈਂ ਵਿਆਹ ਕਰਵਾ ਪਛਤਾ ਕੇ ਬਹਿ ਗਈਆਂ, ਆ ਨੰਗ ਬੰਦੇ ਦੇ ਨਾਲ ਮੈਂ ਮੱਥਾ ਲਾ ਕੇ ਬਹਿ ਗਈਆਂ, ਵੇ ਤੇਰੇ ਨਾਲ ਮੈਂ ਵਿਆਹ ਕਰਵਾ ਪਛਤਾ ਕੇ ਬਹਿ ਗਈਆਂ, ਆ ਨੰਗ ਬੰਦੇ ਦੇ ਨਾਲ ਮੈਂ ਮੱਥਾ ਲਾ ਕੇ ਬਹਿ ਗਈਆਂ, ਜੇ ਮੈਂ ਜੁੱਤੀ ਮੰਗਾ ਤੇਰੇ ਵਡੇਰੇ ਰੁੱਸ ਜਾਂਦੇ, ਜੇ ਮੈਂ ਜੁੱਤੀ ਮੰਗਾ ਤੇਰੇ ਵਡੇਰੇ ਰੁੱਸ ਜਾਂਦੇ, ਤੇ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ, ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ, ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਮੋਹਨਦੀਪ ਕਿ ਮੋਹਨਜੀਤ? ਜੀਤ, ਹਾਂ ਮੋਹਨਜੀਤ ਜੀ, ਉਹਨਾਂ ਵੱਲੋਂ ਸਮੁੱਚੇ ਤੌਰ ਤੇ 500 ਰੁਪਈਆ ਆਇਆ। ਉਹ ਕਹਿੰਦਾ ਭਾਜੀ ਕੋਈ ਟੈਨਸ਼ਨ ਨਾ ਲੈ, ਇੱਕ ਹੋਰ ਲੈ ਜੀ ਸੂਟ ਆ। ਕਹਿੰਦਾ 500 ਰੁਪਈਆ ਫੜ, 500 ਮੇਰਾ ਵਾਲਾ ਵਿੱਚ। ਧੰਨਵਾਦ ਕਰ ਹੁਣ ਮੋਹਨਜੀਤ ਜੀ ਦਾ, ਤੈਨੂੰ ਭੇਜਿਆ 500 ਰੁਪਈਆ। ਕਹਿੰਦਾ ਇੱਕ ਹੋਰ ਸੂਟ ਦਵਾ ਦੇ ਭਰਜਾਈ ਨੂੰ, ਕੋਈ ਚੱਕਰ ਨਹੀਂ। ਪੰਜ ਗੁਣਾ ਕਹਿੰਦੀ ਆਪਦੇ ਕੋਲੋਂ ਪਾ ਦੀ। ਚੱਲ ਕੋਈ ਨਹੀਂ ਪਾ ਦਾਂਗੇ। ਮੁੰਡਾ ਪਤਾ ਕੀ ਕਹਿੰਦਾ? ਇਹ ਕਹਿੰਦੀ ਕਿ ਨੰਗ ਬੰਦੇ ਦੇ ਨਾਲ ਮੈਂ ਵਿਆਹ ਕਰਵਾ ਪਛਤਾ ਕੇ ਬਹਿ ਗਈ ਆ। ਲੈ ਸੁਣੀ ਧਿਆਨ ਨਾਲ, ਆ ਜਿਹੜੇ ਬੰਦੇ ਨੂੰ ਦੱਸਦੀ ਆ ਤੂੰ ਨੰਗ ਵੈਰਨੇ ਨੀ, ਉਹ ਤੇਰੇ ਮਾਂ ਪਿਓ ਨੇ ਕੀਤਾ ਸੀ ਪਸੰਦ ਵਹਿਰਨੇ ਨੀ। ਆ ਜਿਹੜੇ ਬੰਦੇ ਨੂੰ ਦੱਸਦੀ ਆ ਤੂੰ ਨੰਗ ਵੈਰਨੇ ਨੀ, ਉਹ ਹੀਰਾ ਸਾਹਿਬ ਨੇ ਕੀਤਾ ਸੀ ਪਸੰਦ ਵਹਿਰਨੇ ਨੀ। ਆ ਕਦੇ ਜੁੱਤੀ ਟੁੱਟ ਜਾਂਦੀ, ਕਦੇ ਤੇਰੇ ਬੂਟ ਵਹਿਰਨੇ ਨੀ। ਉਹ ਕਦੇ ਜੁੱਤੀ ਟੁੱਟ ਜਾਂਦੀ, ਕਦੇ ਤੇਰੇ ਬੂਟ ਵਹਿਰਨੇ ਨੀ। ਆ ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ, ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ, ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ।
ਇੱਕ ਤਾਂ ਜੀ ਮੇਰਾ ਕਰਦਾ ਮੈਂ ਤੁਰ ਜਾਵਾਂ ਪੇਕੇ ਵੇ, ਫਿਰ ਭੁੱਖਾ ਮਰਦਾ ਦੂਜਿਆਂ ਦੇ ਹੱਥਾਂ ਵੱਲ ਵੇਖੇ ਵੇ। ਇੱਕ ਤਾਂ ਜੀ ਮੇਰਾ ਕਰਦਾ ਮੈਂ ਤੁਰ ਜਾਵਾਂ ਪੇਕੇ ਵੇ, ਫਿਰ ਭੁੱਖਾ ਮਰਦਾ ਦੂਜਿਆਂ ਦੇ ਹੱਥਾਂ ਵੱਲ ਵੇਖੇ ਵੇ। ਪਰ ਬੱਚਿਆਂ ਵੱਲ ਵੇਖ ਕੇ ਮੇਰੇ ਪੈਰ ਜੇ ਰੁਕ ਜਾਂਦੇ। ਆ ਜਿਹੜਾ ਬੈਠਾ ਨਾ, ਆ ਪਿੰਕ ਜਿਹੀ ਟੀ-ਸ਼ਰਟ ਵਾਲਾ, ਇਹ ਛੇਤੀ ਲੱਗ ਜਾਂਦਾ ਮੰਮੀ ਨਾ ਜਾਈ ਨਾ ਜਾਈ ਨਾ ਜਾਈ। ਪਰ ਬੱਚਿਆਂ ਵੱਲ ਵੇਖ ਕੇ ਮੇਰੇ ਪੈਰ ਜੇ ਰੁਕ ਜਾਂਦੇ, ਵੇ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਆ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਇਹ ਹਫਤੇ ਦੇ ਵਿੱਚ ਤਿੰਨ ਸੂਟ ਕਿਉਂ ਭਾਲਦੀਆਂ ਆ? ਸਾਨੂੰ ਇੱਕ ਨਵਾਂ ਹੀ ਰੋਡਾ ਲੱਗਿਆ ਹੋਇਆ, ਉਹ ਕੀ ਕਹਿੰਦੇ ਉਹਨੂੰ, ਇੰਸਟਾਗ੍ਰਾਮ। ਇੰਸਟਾਗ੍ਰਾਮ ਤੇ ਪਾਉਂਦੀਆਂ ਰੀਲਾਂ। ਅੱਛਾ ਸੁਲੱਖਣ ਭਾਜੀ ਕਹਿੰਦੇ ਵੀ ਸਾਰਿਆਂ ਨੂੰ ਕਹੋ ਵੀ ਮੈਨੂੰ ਫੋਲੋ ਕਰ ਲੈਣ। ਕਹਿ ਦੇਣਾ, ਕਹਿ ਦੇਣਾ। ਇਹਨਾਂ ਦਾ ਪੇਜ ਬਣਿਆ ਹੋਇਆ ਜਸ਼ਨਮੀਤ ਆਫੀਸ਼ੀਅਲ, ਭਾਈ ਇਹਨਾਂ ਨੂੰ ਫੋਲੋ ਕਰ ਲਿਓ। ਜੇ ਆਪਣੇ ਵਾਲੇ ਪਾਸੇ ਤੁਸੀਂ ਤਾਂ ਕਰ ਲਿਓ ਫੋਲੋ ਹੈ। ਹਾਂ, ਇਹਨਾਂ ਨੂੰ ਫੋਲੋ ਕਰ ਲਿਓ, ਜਸ਼ਨਮੀਤ ਆਫੀਸ਼ੀਅਲ ਇਹਦਾ ਪੇਜ ਬਣਿਆ, ਬਸ ਕਹਿਤਾ। ਓਕੇ, ਹਾਂ ਠੀਕ। ਹੁਣ ਸੂਟ ਨਹੀਂ ਮਿਲਨੇ
ਤੇਰੀ ਵੀਡੀਓ ਪਾ।
ਅੱਛਾ, ਜਿਹੜੇ ਇਹ ਸੂਟ ਭਾਲਦੀਆਂ, ਇੰਸਟਾਗ੍ਰਾਮ ਤੇ ਪਾਉਂਦੀਆਂ ਰੀਲਾਂ, ਇੱਕ ਸੂਟ ਦੇ ਵਿੱਚ 2 3 4 5, ਬਸ ਪੰਜ ਕੁ ਰੀਲਾਂ ਪਾ ਕੇ ਉਸ ਤੋਂ ਬਾਅਦ ਕਹਦੂਗੀ ਬਹੁਤ ਸਾਰੀਆਂ ਰੀਲਾਂ ਪਾਤੀਆਂ ਸੂਟ ਦੇ ਵਿੱਚ, ਹੁਣ ਨਹੀਂ ਇਹ ਸੂਟ ਪਾਉਂਦੀ, ਇਹ ਰਿਜੈਕਟ ਆ, ਹੁਣ ਨਵਾਂ ਬਣਾ ਕੇ ਦੇ। ਫਿਰ ਜਿਹੜਾ ਇੰਸਟਾਗ੍ਰਾਮ ਵਾਲਾ ਇਹਨਾਂ ਨੂੰ ਭੂਤ ਚੁੰਬੜਿਆ ਪਿਆ, ਹੁਣ ਉਹਦਾ ਥੌਲਾ ਪਾਉਣਾ ਤੇ ਥੌਲਾ ਕੀ ਤੋਂ ਪਾਉਣਾ, ਸੁਣਿਆ ਧਿਆਨ ਨਾਲ, ਕੀ ਕਹਿੰਦਾ? ਓ ਮੈਨੂੰ ਲੱਗਦਾ ਏ ਮੱਕੂ ਤੇ ਰੱਠ ਪਾਉਣਾ ਪੈਣਾ ਏ, ਪਾਉਣਾ ਪੈਣਾ ਆ, ਥੌਲਾ ਸ਼ਾਹ ਜਿਸ ਕਰਨ ਬਾਪੂ ਤੋਂ ਪਵਾਉਣਾ ਪੈਣਾ ਏ, ਤੋਂ ਪਵਾਉਣਾ ਪੈਣਾ। ਮੈਨੂੰ ਲੱਗਦਾ ਏ ਮੱਕੂ ਤੇ ਰੱਠ ਪਾਉਣਾ ਪੈਣਾ ਏ, ਆ ਥੌਲਾ ਸ਼ਾਹ ਜਿਸ ਕਰਨ ਬਾਪੂ ਤੋਂ ਪਵਾਉਣਾ ਪੈਣਾ ਏ। ਉਹ ਨਾਲੇ ਕੱਢ ਦੂ ਤੇਰੇ ਵਿੱਚ ਵੜੇ ਜਿਹੜੇ ਭੂਤ ਵਹਿਰਨੇ ਨੀ, ਆ ਕੱਢ ਦੂ ਤੇਰੇ ਵਿੱਚ ਵੜੇ ਜਿਹੜੇ ਭੂਤ ਵਹਿਰਨੇ ਨੀ। ਆ ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ, ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ, ਆ ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ।
ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ।
ਆ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਆ ਹਫਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ।
ਤੇ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਆ 25 ਪਿੰਡ ਤੇਰੀ ਆ।